ਬਰਨਾਲਾ ਟਰੈਕਟਰ ਮੰਡੀ ਤੇ ਖੜੇ ਆ ਬਾਈ ਅੱਜ ਆਪਾਂ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਟਰੈਕਟਰਾਂ ਦੇ ਰੇਟ ਬਰਨਾਲਾ ਟਰੈਕਟਰ ਮੰਡੀ ਦੇ। ਇਹ ਦਿਨ ਸੋਮਵਾਰ ਨੂੰ ਲੱਗਦੀ ਹੈ। ਨਿਊ ਹਾਲੈਂਡ ਛੱਤੀ ਤੀਹ ਤੋਂ ਆਪਾਂ ਕਰਦੇ ਹਾਂ ਸਟਾਰਟ ਵੀਡੀਓ ਨੂੰ। ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਮਾਡਲ ਹੈਗਾ ਜੀ ਦੋ ਹਜ਼ਾਰ ਬਾਰਾਂ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਟੌਪ ਮਾਡਲ ਟਰੈਕਟਰ ਹੈ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਆਪਾਂ, ਟਾਇਰ ਬਹੁਤ ਵਧੀਆ ਪਏ ਆ, ਸੋਲਾਂ ਵਾਲੇ ਟਾਇਰ ਆ ਜੀ ਮਗਰਲੇ, ਮੂਹਰਲੇ ਟਾਇਰ ਵੀ ਬਹੁਤ ਵਧੀਆ ਪਏ ਆ ਟਰੈਕਟਰ ਦੇ। ਇੰਜਣ ਉਂਜਣ ਟਰੈਕਟਰ ਦਾ ਕਿਤੋਂ ਲੀਕ ਸ਼ੀਕ ਨਹੀਂ, ਪੂਰਾ ਵਧੀਆ ਪਿਆ ਟਰੈਕਟਰ ਜਮਾਂ, ਬਹੁਤ ਵਧੀਆ ਕੰਡੀਸ਼ਨ ਦਾ, ਪੂਰਾ ਵਧੀਆ ਜਮਾਂ। ਅੱਗੇ ਆ ਗਿਆ ਜੀ ਅਰਜਨ ਨੋਵੋ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ ਵੀ। ਟਾਇਰਾਂ ਦੀ ਗੱਲ ਕਰੀਏ ਆਪਾਂ, ਟਾਇਰ ਪਏ ਆ ਅੱਸੀ ਪਚਾਸੀ ਪੈਸੇ ਮਗਰਲੇ, ਬਹੁਤ ਸੋਹਣਾ ਟਰੈਕਟਰ ਹੈ। ਹੁੱਡ ਵਾਲੀ ਛਤਰੀ ਲੱਗੀ ਹੈ ਟਰੈਕਟਰ ਦੇ। ਛੇ ਸੌ ਪੰਜ ਹੈ ਇਹ, ਨੰਬਰ ਪੰਜਾਬ ਆ ਜੀ ਪਟਿਆਲੇ ਦਾ। ਦੋ ਹਜ਼ਾਰ ਪੰਦਰਾਂ ਮਾਡਲ ਹੈ, ਪੰਜ ਲੱਖ ਦਸ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ। ਇੰਜਨ ਉਂਜਣ ਵੀ ਬਹੁਤ ਵਧੀਆ ਪਿਆ ਜੀ ਟਰੈਕਟਰ ਦਾ, ਕਿਤੋਂ ਲੀਕ ਸ਼ੀਕ ਨਹੀਂ, ਬਹੁਤ ਵਧੀਆ ਕੰਡੀਸ਼ਨ ਹੈ ਟਰੈਕਟਰ ਦੀ। ਅੱਗੇ ਆ ਗਿਆ ਜੀ ਸੱਤ ਸੌ ਪੈਂਤੀ, ਇਹ ਵੀ ਟਰੈਕਟਰ ਬਹੁਤ ਵਧੀਆ ਜੀ। ਮਾਡਲ ਹੈਗਾ ਜੀ ਇਹ ਸਤਾਨਵੇਂ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਇੰਜਣ ਉਂਜਣ ਦੀ ਕੰਡੀਸ਼ਨ ਬਹੁਤ ਵਧੀਆ ਪਈ ਆ ਟਰੈਕਟਰ ਦੀ, ਫੁੱਲ ਓਕੇ ਆ ਜੀ ਟਰੈਕਟਰ ਜਮਾ। ਮਗਰਲੇ ਟਾਇਰ ਵੀ ਵਧੀਆ ਪਏ ਆ ਜੀ ਤੇ ਮੂਹਰਲੇ ਟਾਇਰ ਵੀ ਪੂਰੇ ਵਧੀਆ। ਰੇਟ ਵੀ ਠੀਕ ਹੀ ਆ, ਬਾਕੀ ਮਿੱਤਰੋ ਮੌਕੇ 'ਤੇ ਲੈਸ ਲੁੱਸ ਹੋ ਜਾਂਦਾ ਹੁੰਦਾ। ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ, ਦੋ ਹਜ਼ਾਰ ਨੌ ਮਾਡਲ ਟਰੈਕਟਰ ਹੈ। ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਇੰਜਣ ਉਂਜਣ ਦੀ ਕੰਡੀਸ਼ਨ ਚੈੱਕ ਕਰ ਲਓ ਜੀ, ਲੀਕ ਸ਼ੀਕ ਨਹੀਂ ਟਰੈਕਟਰ ਕਿਤੋਂ, ਬਹੁਤ ਵਧੀਆ ਕੰਡੀਸ਼ਨ ਆ। ਮਗਰਲੇ ਟਾਇਰ ਇਹਦੇ ਹੈਗੇ ਆ ਜੀ ਚੌਦਾਂ ਨੌ ਅਠਾਈ ਵਾਲੇ, ਚਾਰੇ ਟਾਇਰ ਐਮ ਆਰ ਐਫ ਦੇ ਆ ਟਰੈਕਟਰ ਦੇ, ਬਹੁਤ ਵਧੀਆ ਕੰਡੀਸ਼ਨ ਦੇ ਆ। ਹੈਗੇ ਆ ਜੀ ਪਚਾਸੀ ਨੱਬੇ ਪੈਸੇ ਟਾਇਰ ਮਗਰਲੇ, ਡੈਕ ਵੀ ਲੱਗਿਆ ਹੋਇਆ ਟਰੈਕਟਰ ਦੇ। ਦੋ ਲੱਖ ਨੱਬੇ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ ਬਾਈ। ਕਰ ਲਓ ਚੈੱਕ ਟਰੈਕਟਰ ਨੂੰ, ਪੂਰੀ ਵਧੀਆ ਕੰਡੀਸ਼ਨ ਦਾ ਜਮਾਂ। ਮਗਰਾਟ ਮਗਰੂਟ ਟਰੈਕਟਰ ਦੇ ਪੂਰੇ ਵਧੀਆ ਪਿਆ, ਕਿਤੋਂ ਜਰੇ ਜੁਰੇ ਨਹੀਂ। ਅੱਗੇ ਆ ਗਿਆ ਜੀ ਪ੍ਰੀਤ, ਇਹ ਵੀ ਪੰਜਾਬ ਨੰਬਰ ਟਰੈਕਟਰ ਹੈ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ, ਟੌਪ ਮਾਡਲ ਹੈ, ਦੋ ਹਜ਼ਾਰ ਵੀਹ ਮਾਡਲ ਟਰੈਕਟਰ ਹੈ। ਚਾਰ ਲੱਖ ਪੈਂਹਠ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਟਾਇਰਾਂ ਦੀ ਕੰਡੀਸ਼ਨ ਕਰੀਏ ਆਪਾਂ, ਚਾਰੇ ਟਾਇਰ ਹੀ ਇਹਦੇ ਪਏ ਹੈਗੇ ਨੱਬੇ ਪੈਸੇ, ਬਹੁਤ ਵਧੀਆ ਕੰਡੀਸ਼ਨ ਆ। ਹੁੱਡ ਵਾਲੀ ਛਤਰੀ ਲੱਗੀ ਆ ਟਰੈਕਟਰ ਦੇ।
ਇੰਜਣ ਉਂਜਣ ਦਾ ਜਮਾ ਨਵਾਂ ਹੀ ਪਿਆ, ਸੀਲਡ ਟਰੈਕਟਰ ਹੈ ਜਮਾ, ਕਿਤੋਂ ਹਜੇ ਚਾਬੀ ਨਹੀਂ ਲੱਗੀ ਜੀ ਇਹਨੂੰ। ਪੰਜਾਬ ਨੰਬਰ ਆ ਪੀ ਬੀ ਬਾਰਾਂ, ਫੁੱਲ ਓਕੇ ਟਰੈਕਟਰ ਹੈ ਜਮਾ। ਚਾਰ ਸਪੇਰੋਂ ਚੈੱਕ ਕਰ ਲਓ ਜੀ। ਮਗਰੋਂ ਵੀ ਤੁਹਾਨੂੰ ਝਾਤ ਮਰਾ ਦਿੰਦੇ ਆ। ਲਓ ਜੀ, ਕਰੋ ਚੈੱਕ, ਪੂਰਾ ਓਕੇ ਹੈ ਜੀ ਟਰੈਕਟਰ ਜਮਾ। ਅੱਗੇ ਆ ਗਿਆ ਜੀ ਨਿਊ ਹਾਲੈਂਡ ਛੱਤੀ ਤੀਹ, ਇਹ ਵੀ ਬਹੁਤ ਵਧੀਆ ਟਰੈਕਟਰ ਹੈ। ਟਾਇਰਾਂ ਦੀ ਕੰਡੀਸ਼ਨ ਜਮਾ ਨਵਿਆਂ ਵਾਂਗੂ ਪਏ ਆ ਜੀ ਚਾਰੇ ਟਾਇਰ। ਇੰਜਣ ਉਂਜਣ ਵੀ ਜਮਾ ਕਿਤੋਂ ਲੀਕ ਸ਼ੀਕ ਨਹੀਂ, ਪੂਰਾ ਵਧੀਆ ਪਿਆ ਜੀ ਜਮਾ। ਦੋ ਹਜ਼ਾਰ ਨੌ ਮਾਡਲ ਆ ਜੀ, ਚਾਰ ਲੱਖ ਪੈਂਹਠ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ। ਬਾਕੀ ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ ਆ ਜੀ। ਲਓ ਜੀ, ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ, ਜਮਾ ਨਵਾਂ ਟਰੈਕਟਰ ਹੈ ਜੀ ਇਹ ਵੀ ਅੱਠ ਸੌ ਪਚਵੰਜਾ, ਦੋ ਹਜ਼ਾਰ ਉੱਨੀ ਮਾਡਲ ਟਰੈਕਟਰ ਹੈ। ਇੰਜਣ ਉਂਜਣ ਚੈੱਕ ਕਰ ਲਓ, ਪਾਈਪ ਤੋਂ ਵੀ ਨਹੀਂ ਰੰਗ ਲਿਆ ਜੀ ਇਹਦੇ ਤੋਂ। ਟਾਇਰ ਟੂਰ ਵੀ ਪੂਰੇ ਵਧੀਆ ਪਏ ਆ ਟਰੈਕਟਰ ਦੇ। ਛੇ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ ਜੀ ਇਹਦੀ। ਬਹੁਤ ਵਧੀਆ ਟਰੈਕਟਰ ਹੈ ਵੀ। ਅੱਗੇ ਆ ਗਿਆ ਜੀ ਅਰਜਨ ਛੇ ਸੌ ਪੰਜ, ਇਹ ਵੀ ਪੰਜਾਬ ਨੰਬਰ ਆ ਜੀ ਸੰਗਰੂਰ ਦਾ, ਪੀ ਬੀ ਤੇਰਾਂ, ਜਮਾ ਨਵਾਂ ਟਰੈਕਟਰ ਹੈ ਇਹ ਵੀ। ਮਗਰਲੇ ਟਾਇਰ ਜਮਾ ਨਵੇਂ ਆ ਜੀ, ਛਤਰੀ ਵੀ ਨਵੀਂ ਲੱਗੀ ਹੈ ਟਰੈਕਟਰ ਦੇ, ਮੂਹਰਲੇ ਟਾਇਰ ਵੀ ਜਮਾ ਨਵੇਂ ਆ। ਦੋ ਹਜ਼ਾਰ ਬਾਈ ਮਾਡਲ ਆ ਟਰੈਕਟਰ, ਛੇ ਲੱਖ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ ਬਾਈ। ਲੋਨ ਫਾਈਨੈਂਸ ਹੋ ਜੂਗਾ ਟਰੈਕਟਰਾਂ ਦੇ ਮਿੱਤਰੋ, ਜਿਹੜੇ ਉੱਚੇ ਮਾਡਲ ਟਰੈਕਟਰ ਆ ਲੋਨ ਫਾਈਨੈਂਸ ਹੋ ਜਾਂਦਾ ਟਰੈਕਟਰਾਂ 'ਤੇ, ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ। ਅੱਗੇ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਸੋਲਾਂ ਮਾਡਲ ਟਰੈਕਟਰ ਹੈ, ਸੋਲਾਂ ਵਾਲੀ ਟਾਇਰ ਆ ਮਗਰਲੇ ਪੋਲੋ ਦੇ, ਵੇਟ ਪਾਏ ਆ ਟਰੈਕਟਰ ਦੇ, ਹੁੱਡ ਵਾਲੀ ਛਤਰੀ ਲੱਗੀ ਆ, ਪੂਰਾ ਵਧੀਆ ਟਰੈਕਟਰ ਆ ਜਮਾਂ। ਇੰਜਣ ਉਂਜਣ ਕਰ ਲਓ ਚੈੱਕ, ਪੂਰਾ ਵਧੀਆ ਜਮਾਂ। ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ।
ਫੁੱਲ ਓਕੇ ਹੈ ਜੀ ਟਰੈਕਟਰ ਜਮਾ, ਪੂਰਾ ਸ਼ਿੰਗਾਰ ਕੇ ਰੱਖਿਆ ਹੋਇਆ। ਅੱਗੇ ਆ ਗਿਆ ਜੀ ਜੌਂਡੀਅਰ ਚੁਰੰਜਾ ਪੰਜ, ਦੋ ਹਜ਼ਾਰ ਵੀਹ ਮਾਡਲ ਟਰੈਕਟਰ ਹੈ ਜੀ ਇਹ। ਇਹਦੇ ਵੀ ਹੁੱਡ ਵਾਲੀ ਛਤਰੀ ਲੱਗੀ ਆ। ਟਾਇਰਾਂ ਦੀ ਕੰਡੀਸ਼ਨ ਗੱਲ ਕਰੀਏ ਆਪਾਂ, ਨਵਿਆਂ ਵਾਂਗੂ ਪਏ ਆ ਟਾਇਰ ਚਾਰੇ ਜਮਾ, ਪੂਰੇ ਵਧੀਆ ਕੰਡੀਸ਼ਨ ਦੇ ਟਾਇਰ ਆ। ਫੁੱਲ ਓਕੇ ਟਰੈਕਟਰ ਜਮਾ। ਰੇਟ ਇਹਦੀ ਗੱਲ ਕਰੀਏ ਆਪਾਂ ਅੱਠ ਲੱਖ ਦਸ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਬਹੁਤ ਸੋਹਣਾ ਟਰੈਕਟਰ ਹੈ। ਲਓ ਮੈਂ ਲਓ ਜੀ, ਅੱਗੇ ਆ ਗਿਆ ਅਰਜਨ ਨੋਵੋ ਛੇ ਸੌ ਪੰਜ। ਲਾਈਟਾਂ ਚੈੱਕ ਕਰੋ, ਜਮਾ ਕਾਰ ਵਾਲੀ ਫੀਲਿੰਗ ਆਉਂਦੀ ਹੈ ਮੂਹਰੋਂ ਜਮਾ, ਪੂਰਾ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਪੀ ਬੀ ਤੇਰਾਂ ਸੀ ਨੰਬਰ ਸੰਗਰੂਰ ਦਾ, ਪੰਜਾਬ ਨੰਬਰ ਟਰੈਕਟਰ ਆ, ਦੋ ਹਜ਼ਾਰ ਬਾਈ ਮਾਡਲ ਆ ਜੀ। ਜਮਾ ਸ਼ੋਰੂਮ ਕੰਡੀਸ਼ਨ ਆ ਟਰੈਕਟਰ ਦੀ, ਜਮਾ ਨਵਾਂ ਟਰੈਕਟਰ ਆ ਜੀ। ਟਾਇਰ ਵੀ ਜਮਾ ਚਾਰੇ ਨਵੇਂ ਆ, ਨਾਲ ਦੇ ਟਾਇਰ ਆ ਟਰੈਕਟਰ ਦੇ। ਚੱਲਿਆ ਵੀ ਬਹੁਤ ਘੱਟ ਆ ਟਰੈਕਟਰ, ਜਮਾ ਨਵਾਂ ਟਰੈਕਟਰ ਹੈ ਜੀ, ਜਿਵੇਂ ਏਜੰਸੀ 'ਚ ਖੜਾ ਹੁੰਦਾ ਉਵੇਂ ਹੀ ਇਹ ਆ। ਪੰਜਾਬ ਨੰਬਰ ਆ ਗਿਆ ਜੀ। ਬਾਕੀ ਚਾਰੇ ਪਾਸੋਂ ਦੇਖ ਲਓ ਟਰੈਕਟਰ ਨੂੰ, ਪੂਰਾ ਵਧੀਆ ਜਮਾ। ਡੰਡਾ ਫੱਟੀ ਛਤਰੀ ਇਹਦੀ ਸਾਰਾ ਕੁਝ ਤੁਹਾਨੂੰ ਨਾਲ ਮਿਲੂ ਜੀ, ਕਰ ਲਓ ਚੈੱਕ। ਇਸ ਤੋਂ ਬਾਅਦ ਆ ਗਿਆ ਜੀ ਛੱਤੀ ਤੀਹ ਸਪੈਸ਼ਲ ਐਡੀਸ਼ਨ। ਇਹ ਵੀ ਪੰਜਾਬ ਨੰਬਰ ਟਰੈਕਟਰ ਆ, ਦੋ ਹਜ਼ਾਰ ਇੱਕੀ ਮਾਡਲ ਆ ਜੀ ਟਰੈਕਟਰ, ਟੌਪ ਮਾਡਲ। ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਵਧੀਆ ਟਰੈਕਟਰ ਦੀ, ਅੱਸੀ ਪਚਾਸੀ ਪੈਸੇ ਟਾਇਰ ਆ ਮਗਰਲੇ। ਹੁੱਡ ਵਾਲੀ ਛਤਰੀ ਇਹਦੇ ਕੰਪਨੀ ਵੱਲੋਂ ਆਉਂਦੀ ਆ। ਰੇਟ ਦੀ ਗੱਲ ਕਰੀਏ ਇਹਦੀ ਆਪਾਂ ਸੱਤ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ ਜੀ। ਦੋ ਹਜ਼ਾਰ ਇੱਕੀ ਮਾਡਲ ਆ, ਪੰਜਾਬ ਨੰਬਰ ਆ ਟਰੈਕਟਰ, ਕਿਤੋਂ ਲੀਕ ਸ਼ੀਕ ਨਹੀਂ, ਪੂਰੀ ਵਧੀਆ ਕੰਡੀਸ਼ਨ ਆ ਟਰੈਕਟਰ ਦੀ ਜਮਾਂ। ਅੱਗੇ ਆ ਗਿਆ ਜੀ ਫੇਰ ਛਪੰਜਾ ਵੀਹ, ਇਹ ਵੀ ਟਰੈਕਟਰ ਟੌਪ ਮਾਡਲ ਆ, ਦੋ ਹਜ਼ਾਰ ਵੀਹ ਮਾਡਲ ਆ। ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ, ਹੁੱਡ ਵਾਲੀ ਛਤਰੀ ਲੱਗੀ ਆ ਇਹਦੇ ਵੀ। ਮਗਰਲੇ ਟਾਇਰ ਜਮਾਂ ਨਵੇਂ ਆ ਜੀ, ਮੂਹਰਲੇ ਵੀ ਨਵੇਂ ਆ ਟਾਇਰ ਪੀ ਕੇ ਡੀ ਦੇ, ਬਹੁਤ ਐਮ ਆਰ ਐਫ ਦੇ ਟਾਇਰ ਆ ਜੀ ਇਹਦੇ। ਦੋ ਹਜ਼ਾਰ ਵੀਹ ਮਾਡਲ ਆ ਜੀ ਟਰੈਕਟਰ, ਅੱਠ ਲੱਖ ਤੇ ਨੱਬੇ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ ਜੀ ਇਹਦੀ। ਜਮਾਂ ਨਵਾਂ ਟਰੈਕਟਰ ਹੈ ਜੀ ਇਹ ਵੀ, ਨਵੇਂ ਟਾਇਰ ਆ ਜੀ ਚਾਰੇ, ਫੁੱਲ ਓਕੇ ਟਰੈਕਟਰ ਆ ਜੀ। ਬਾਈਆਂ ਦਾ ਨੰਬਰ ਸਕਰੀਨ 'ਤੇ ਚਲਾ ਦਾਂਗੇ ਆਪਾਂ, ਕੋਈ ਵੀ ਟਰੈਕਟਰ ਪਸੰਦ ਆਉਂਦਾ ਤੁਸੀਂ ਕਹੇ ਜੀ। ਸਟੈਂਡਰਡ, ਇਹਦੀ ਵੀ ਟਰੈਕਟਰ ਦੀ ਬਹੁਤ ਵਧੀਆ ਕੰਡੀਸ਼ਨ ਪਈ ਆ। ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਮਾਡਲ ਇਹ ਹੈਗਾ ਜੀ ਦੋ ਹਜ਼ਾਰ ਤੇਰਾਂ, ਪੰਜਾਬ ਨੰਬਰ ਟਰੈਕਟਰ ਹੈ ਜੀ, ਪੀ ਬੀ ਦਸ।
ਦੋ ਹਜ਼ਾਰ ਤੇਰਾਂ ਮਾਡਲ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ। ਇੰਜਨ ਉਂਜਨ ਦੀ ਕੰਡੀਸ਼ਨ ਚੈੱਕ ਕਰ ਲਓ ਜੀ, ਲੀਕ ਸ਼ੀਕ ਨਹੀਂ ਟਰੈਕਟਰ ਕਿਤੋਂ, ਬਹੁਤ ਵਧੀਆ ਪਿਆ ਟਰੈਕਟਰ। ਮਗਰਾਟ ਮਗਰੂਟ ਪੂਰੇ ਵਧੀਆ ਹੀ ਜਮਾ। ਬਾਕੀ ਮੌਕੇ 'ਤੇ ਘਾਟ ਵਾਧ ਹੋ ਜਾਂਦੀ ਹੈ। ਬਹੁਤ ਸੋਹਣਾ ਟਰੈਕਟਰ ਹੈ। ਲਓ ਮਿੱਤਰੋ, ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਤੁਹਾਡੇ ਵਾਸਤੇ ਹੀ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਤੁਹਾਨੂੰ ਕੋਈ ਵੀ ਟਰੈਕਟਰ ਪਸੰਦ ਆਉਂਦਾ ਇਹਨਾਂ ਚੋਂ ਤਾਂ ਬਾਈਆਂ ਨਾਲ ਸੰਪਰਕ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਧੰਨਵਾਦ ਜੀ।